ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ ਬਹੁਤ ਖਾਸ ਹੋਣ ਜਾ ਰਹੀ ਹੈ ਜੀ। ਅੱਜ ਅਸੀਂ ਬੈਠੇ ਹਾਂ ਜੀ ਭੂੰਦੜ, ਬਾਈ ਜਗਜੀਤ ਸਿੰਘ ਜੀਤ ਪ੍ਰਧਾਨ ਵੀ ਕਹਿੰਦੇ ਆ ਗੰਨੇ ਵਾਲਾ। ਬਾਈ ਨਾਲ ਗੱਲਬਾਤ ਕਰਾਉਣੇ ਆ, ਇੰਟਰਵਿਊ ਕਰਾਉਣੇ ਆ। ਇਹਨਾਂ ਨੂੰ ਗੰਨੇ ਦਾ ਕਿੱਥੋਂ ਸ਼ੌਂਕ ਪਿਆ ਜੀ ਤੇ ਗੰਨੇ ਦਾ ਸੀਡ ਵੀ ਨਾਲ ਤਿਆਰ ਕਰਦੇ ਆ। ਗੱਲਬਾਤ ਕਰਾਵਾਂਗੇ ਸਾਰੀ ਵੀਡੀਓ 'ਚ, ਬਣੇ ਰਹੋ ਸਾਡੇ ਨਾਲ ਐਂਡ ਤੱਕ ਵੀਡੀਓ 'ਚ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ ਬਾਬਾ ਜੀ, ਸਾਰੇ ਵੀਰਾਂ ਨੂੰ, ਵੀਡੀਓ ਸੁਣਨ ਵਾਲਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।
ਤੇ ਇੱਕ ਤੁਹਾਡੇ ਨਾਲ ਅਸੀਂ ਐਂ ਗੱਲ ਸਾਂਝੀ ਕਰਨੀ ਹੈ ਜੀ, ਇਹ ਗੰਨੇ ਦਾ ਤੁਹਾਨੂੰ ਕਿੱਥੋਂ ਸ਼ੌਂਕ ਪਿਆ ਜੀ?
ਗੰਨਾ ਬਾਬਾ ਜੀ, ਗੱਲ ਇਹ ਹੈ ਵੀ ਗੰਨਾ ਤੇ ਗੁੜ ਸਾਡੀ ਹਰ ਘਰ ਦੀ ਅਣਸਰ ਦੀ ਲੋੜ ਹੈ।
ਹਾਂਜੀ। ਠੀਕ ਹੈ ਜੀ।
ਅੱਜ ਦੇ ਦੌਰ ਦੇ ਵਿੱਚ ਜਿੱਦਾਂ ਮਿਲਾਵਟੀ ਚੀਜ਼ਾਂ ਖਾਣ ਪੀਣ ਨੂੰ,
ਹਾਂਜੀ।
ਖੰਡ ਨੂੰ ਡਾਕਟਰਾਂ ਨੇ ਜ਼ਹਿਰ ਦਾ ਨਾਂ ਦਿੱਤਾ ਹੋਇਆ, ਮਿੱਠਾ ਜ਼ਹਿਰ ਕਿਹਾ ਗਿਆ।
ਠੀਕ ਹੈ ਜੀ।
ਜੇ ਖੰਡ ਦੇ ਬਦਲ ਦੇ ਵਿੱਚ ਅਸੀਂ ਬਾਜ਼ਾਰ ਦੇ ਵਿੱਚੋਂ ਗੁੜ ਲੈਣ ਜਾਂਦੇ ਹਾਂ, ਤਾਂ ਉਹ ਗੁੜ ਸਾਨੂੰ ਸ਼ੁੱਧ ਕਿਤੋਂ ਮਿਲ ਨਹੀਂ ਰਿਹਾ ਬਾਜ਼ਾਰ ਦੇ ਵਿੱਚ।
ਹਾਂਜੀ। ਅੱਛਾ ਜੀ।
ਹੱਥੀਂ ਕਰਿਆ ਹੀ ਅਸਲ ਦੇ ਵਿੱਚ ਸਹੀ ਹੁੰਦਾ ਹੈ।
ਠੀਕ ਹੈ ਜੀ। ਬਾਕੀ ਅਕਸਰ ਅਸੀਂ ਕਿਸਾਨ ਮੇਲਿਆਂ ਤੇ ਜਾਂਦੇ ਆ, ਉੱਥੇ ਤੁਹਾਡੀ ਗੱਲ ਵਿੱਚ ਆ ਵੀ ਕਹਿੰਦੇ ਆਰਗੈਨਿਕ ਆ ਜੀ ਗੰਨਾ ਸਾਡਾ, ਸਾਡੇ ਕੋਲ ਗੁੜ ਵੀ ਸ਼ੱਕਰ ਵੀ ਆਰਗੈਨਿਕ ਆ, ਉਹਦੇ 'ਚ ਕਿੰਨਾ ਕੁ ਸੱਚ ਹੈ ਜੀ ਗੱਲ ਦਾ?
ਤੇ ਹਾਂਜੀ, ਹਾਂਜੀ। ਦੇਖੋ ਜੀ, ਔਰਗੈਨਿਕ ਅਗਲੀ ਸਟੇਜ ਹੈ।
ਠੀਕ ਹੈ ਜੀ।
ਪਹਿਲੀ ਗੱਲ ਤਾਂ ਜਦੋਂ ਅਸੀਂ ਗੰਨਾ ਪੈਦਾ ਕਰ ਲਿਆ ਫਸਲ, ਚਾਹੇ ਉਹਦੇ 'ਚ ਅਸੀਂ ਖਾਦ ਵੀ ਪਾਈ ਹੈ, ਚਾਹੇ ਲੋੜ ਮੁਤਾਬਕ ਉਹਨੂੰ ਬਿਮਾਰੀਆਂ ਤੋਂ ਬਚਾਉਣ ਖਾਤਰ ਸਾਨੂੰ ਸਪਰੇਅ ਵੀ ਕਰਨੀ।
ਹਾਂਜੀ। ਠੀਕ ਹੈ ਜੀ।
ਪਰ ਅਸੀਂ ਸਪਰੇਅ ਦਾ ਇਹ ਖਿਆਲ ਰੱਖ ਲਈਏ ਘੱਟੋ ਘੱਟ ਵੀ ਅਸੀਂ ਉਹਦੇ 'ਚ ਦਾਣੇਦਾਰ ਜ਼ਹਿਰਾਂ ਨਾ ਪਾਈਏ।
ਹਾਂਜੀ। ਠੀਕ ਹੈ ਜੀ।
ਦਾਣੇਦਾਰ ਜ਼ਹਿਰ ਵਿੱਚ ਜਾਂਦੀ ਹੈ ਗੰਨੇ ਦੇ।
ਬਿਲਕੁਲ ਜੀ, ਸਹੀ ਗੱਲ।
ਅਣਸਰ ਦੀ ਅਸੀਂ ਉਹ ਕਰ ਵੀ ਲਈ, ਤਾਂ ਘੱਟੋ ਘੱਟ ਉਹ ਗੰਨਾ ਪੀੜ ਕੇ ਬਣਿਆ ਹੋਇਆ ਗੁੜ ਹੋਊਗਾ ਜਿਹੜਾ ਗੰਨੇ ਦਾ ਹੋਊਗਾ, ਤੇ ਨਹੀਂ ਤਾਂ ਇੱਥੇ ਕੈਮੀਕਲ ਗੁੜ ਆਈ ਜਾਂਦੇ ਨੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਪੁਰਾਣੀਆਂ ਖੰਡਾਂ, ਸੜੀਆਂ ਖੰਡਾਂ ਵਿੱਚ ਪਾ ਕੇ, ਕੈਮੀਕਲ ਪਾ ਕੇ, ਰੰਗ ਪਾ ਕੇ, ਰੰਗ ਕਾਟ ਪਾ ਕੇ, ਜਿਹੜਾ ਕਿ ਜ਼ਹਿਰ ਬਣ ਚੁੱਕਿਆ ਹੁੰਦਾ, ਜਿਹੜਾ ਬਾਜ਼ਾਰ ਦੇ ਵਿੱਚ ਅੱਜ ਆ ਰਿਹਾ।
ਠੀਕ ਹੈ ਜੀ। ਬਾਕੀ ਆਪਾਂ ਖੰਡ ਦੀ ਗੱਲ ਕਰੀਏ, ਜ਼ਿਆਦਾਤਰ ਸ਼ਹਿਰੀ ਏਰੀਏ 'ਚ ਹੀ ਜ਼ਿਆਦਾ ਖੰਡ ਲੱਗਦੀ ਆ, ਆਪਣੇ ਪਿੰਡਾਂ 'ਚ ਤਾਂ ਜ਼ਿਆਦਾਤਰ ਗੁੜ ਦੀ ਚਾਹ ਪੀਂਦੇ ਜੀ।
ਹਾਂਜੀ। ਨਹੀਂ ਜੀ, ਇਹ ਵੀ ਗੱਲ ਆ ਵੀ ਸਾਡੇ ਬਜ਼ੁਰਗ ਪੀਂਦੇ ਹੁੰਦੇ ਸੀਗੇ।
ਅੱਛਾ ਜੀ।
ਅੱਜ ਅਸੀਂ ਦੇਖਦੇ ਹਾਂ ਵੀ ਪਿੰਡਾਂ ਦੇ ਵਿੱਚ ਜਦੋਂ ਦਾ ਕਾਫੀ ਜਾਣੀ ਕਈ ਦਹਾਕਿਆਂ ਤੋਂ ਲੈ ਕੇ ਗੁੜ ਦਾ ਖਹਿੜਾ ਛੱਡ ਚੁੱਕੇ ਹਾਂ ਅਸੀਂ, ਜ਼ਿਆਦਾਤਰ ਖੰਡ ਹੈ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਜੇ ਕੋਈ ਖੰਡ ਤੋਂ ਬਚਣ ਦੀ ਖਾਤਰ ਗੁੜ ਲੈਣ ਜਾਂਦਾ ਬਾਜ਼ਾਰ ਦੇ ਵਿੱਚੋਂ, ਉਹ ਧੋਖੇ ਦਾ ਸ਼ਿਕਾਰ ਹੋ ਜਾਂਦਾ ਹੈਗਾ।
ਹਾਂਜੀ। ਅੱਛਾ ਜੀ।
ਤੇ
ਕਿਸਾਨ ਵੀਰੋ, ਇੱਕ ਗੱਲ ਹੋਰ ਆ ਜੀ, ਚੱਲਦੀ ਵੀਡੀਓ 'ਚ ਆਪਾਂ ਸ਼ਾਰਟ ਤੁਹਾਨੂੰ ਦਿਖਾਵਾਂਗੇ, ਗੰਨੇ ਦੇ ਵੀ ਦਿਖਾਵਾਂਗੇ, ਬਾਈ ਵੈਜੀਟੇਬਲ ਕਰਦੇ ਆ, ਨਾਲ ਪਨੀਰੀਆਂ ਤਿਆਰ ਕਰਦੇ ਆ, ਉਹ ਵੀ ਸ਼ਾਰਟ ਚਲਾਵਾਂਗੇ। ਵੀਡੀਓ ਸਾਡੇ ਨਾਲ ਬਣੇ ਰਹੋ। ਤੇ ਗੰਨੇ ਦੀ ਵੈਰਾਈਟੀ ਦੀ ਗੱਲ ਕਰੀਏ ਜੀ, ਕਿੰਨੀਆਂ ਵੈਰਾਈਟੀਆਂ ਤੁਹਾਡੇ ਕੋਲੇ?
ਸਾਡੇ ਕੋਲੇ ਪੰਜ ਕੁ ਵੈਰਾਈਟੀਆਂ ਨੇ ਜੀ।
ਪੰਜ ਵੈਰਾਈਟੀਆਂ ਜੀ।
ਹਾਂਜੀ। ਦੇਖੋ, ਗੁੜ ਵਾਸਤੇ ਜਿਹੜੀਆਂ ਵੈਰਾਈਟੀਆਂ ਨੇ ਸਾਡੇ ਕੋਲੇ 099 ਆ,
ਹਾਂਜੀ। ਠੀਕ ਹੈ ਜੀ।
98 ਹੈ, 96 ਹੈ,
ਹਾਂਜੀ। ਠੀਕ ਹੈ ਜੀ।
85।
ਹਾਂਜੀ।
ਤੇ ਜਿਹੜੀਆਂ ਇਹ 85 ਗੁੜ ਵਾਸਤੇ ਵੀ ਹੈ, ਜੂਸ 'ਚ ਵੀ ਚੱਲਦੀ ਹੈ ਇਹ, ਜਿਹੜਾ ਆਪਾਂ ਜੂਸ ਪਰਪਜ ਦੇ ਵਾਸਤੇ ਵੇਚਦੇ ਹਾਂ ਗੰਨਾ, ਉਹਦੇ 3684 ਹੈ, 85 ਹੈ।
ਠੀਕ ਹੈ ਜੀ। ਹਾਂਜੀ ਹਾਂਜੀ।
ਇੱਕ ਸਾਡੇ ਕੋਲੇ ਮਹਾਰਾਸ਼ਟਰ ਦੀ ਵੈਰਾਈਟੀ ਲੱਗੀ ਹੋਈ ਹੈ, ਉਹ ਵੀ ਜੂਸ ਵਾਲੀ ਵੈਰਾਈਟੀ
ਅੱਛਾ ਜੀ। ਇੱਕ ਇਹਦਾ ਗੱਲ ਕਰੀਏ ਟਾਈਮ ਪੀਰੀਅਡ ਦਾ, ਖੇਤੀ ਕਦੋਂ ਸ਼ੁਰੂ ਹੈ ਸਟਾਰਟਿੰਗ ਇਹਦੀ ਗੰਨੇ ਦੀ?
ਹੈ। ਗੰਨਾ ਜੀ, ਗੰਨਾ ਵੈਸੇ ਤਾਂ ਜੇ ਇਹਦਾ ਨੇਚਰਲੀ ਢੰਗ ਦੇਖੀਏ ਫਿਰ ਤਾਂ ਇਹ 15-18 ਮਹੀਨੇ ਦੀ ਖੇਤੀ ਬਣਦੀ ਹੈ, ਪਰ ਕਿਉਂਕਿ ਅਸੀਂ ਸੰਘਣੀ ਖੇਤੀ ਕਰ ਰਹੇ ਹਾਂ, ਜ਼ਮੀਨਾਂ ਦੀ ਘਾਟ ਹੈਗੀ, ਵਧੀਆ ਢੁਕਵਾਂ ਸਮਾਂ ਇਹਦਾ ਫਰਵਰੀ ਮਾਰਚ ਦੇ ਵਿੱਚ ਜੇ ਗੰਨਾ ਬੀਜਿਆ ਜਾਂਦਾ ਤਾਂ ਸਭ ਤੋਂ ਵਧੀਆ ਸਮਾਂ।
ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ। ਫਰਵਰੀ ਮਾਰਚ ਜੀ।
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਸੀਡ ਤੁਹਾਡੇ ਕੋਲੋਂ ਕਦੋਂ ਲਿਜਾ ਸਕਦੇ, ਜਦੋਂ ਮਰਜ਼ੀ ਜਿੱਥੋਂ ਲੈ ਆ ਕੇ ਏਰੀਏ ਦੇ?
ਹਾਂਜੀ। ਵੈਸੇ ਤਾਂ ਨਾ ਜਿਹੜੀ ਮੈਂ ਗੱਲ ਕਹੀ ਹੈ ਵੀ ਫਰਵਰੀ ਮਾਰਚ ਵਧੀਆ ਢੁਕਵਾਂ ਸਮਾਂ, ਫਰਵਰੀ ਮਾਰਚ ਅਪ੍ਰੈਲ ਦੇ ਐ ਕਹਿ ਲਓ ਵੀ 10 ਅਪ੍ਰੈਲ ਤੱਕ ਬੀਜ ਲਓ, ਇਹਨਾਂ ਦਿਨਾਂ 'ਚ ਸੀਡ ਸਾਡੇ ਕੋਲੇ ਹੋਊਗਾ।
ਅੱਛਾ ਜੀ। ਤੇ ਹੁਣ ਤੁਸੀਂ ਆਪਦੇ ਜਿਹੜਾ ਘਰੇ ਗੁੜ ਖਾਂਦੇ ਹੋ, ਇਹਦਾ ਤਿਆਰ ਆਪ ਕਰਾਉਣੇ ਜੀ?
ਹਾਂਜੀ। ਆਪ
ਤੇ ਕਿਸਾਨ ਵੀਰਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ ਜੀ, ਕਿਸਾਨ ਵੀਰਾਂ ਨੂੰ ਗੱਲ ਆਇਆ ਜੀ, ਛੋਟਾ ਕਿਸਾਨ ਵੀ ਹੈ,
ਹਾਂਜੀ
ਆਪਾਂ ਮੰਨ ਕੇ ਚੱਲ ਗਏ ਵੀ 5-7 ਮਣ ਗੁੜ ਕਹਿ ਲਓ, ਘਰੇ ਸਾਲ ਭਰ ਮੁੱਕਦਾ ਨਹੀਂ।
ਹਾਂਜੀ। ਨਹੀਂ ਮੁੱਕਦਾ ਜੀ।
ਜੇ ਇੱਕ ਕਨਾਲ ਗੁੜ ਮਤਲਬ ਵੀ ਗੰਨਾ ਲਾਉਂਦਾ ਕੋਈ ਕਿਸਾਨ, ਇੱਕ ਕਨਾਲ ਦੇ ਵਿੱਚੋਂ 6-7 ਕੁਇੰਟਲ ਗੁੜ ਹੋ ਜਾਂਦਾ ਜੇ ਉਹਦੀ ਸਾਂਭ ਸੰਭਾਲ ਸਹੀ ਹੋਊਗੀ।
ਹਾਂਜੀ ਹਾਂਜੀ। ਹੋ ਜਾਂਦਾ ਜੀ। ਠੀਕ ਹੈ ਜੀ।
ਅੱਧੀ ਛੋਟਾ ਪਰਿਵਾਰ ਅੱਧੀ ਕਨਾਲ ਲਾ ਕੇ ਵੀ ਆਪਦੇ ਗੁੜ ਦੀ ਲੋੜ ਪੂਰੀ ਕਰ ਸਕਦਾ ਗਾ।
ਹਾਂਜੀ ਹਾਂਜੀ।
ਥੋੜ੍ਹਾ ਜਿਹਾ ਵੱਡਾ ਕਿਸਾਨ ਹੈਗਾ ਪਰਿਵਾਰ, ਕਨਾਲ ਲਾ ਲਓ, 1.5 ਕਨਾਲ ਲਾ ਲਓ, ਇੰਨੇ 'ਚ ਆਪਦੇ ਘਰ ਦੀਆਂ ਲੋੜਾਂ ਜੋਕਰੀਆਂ ਗੁੜ ਆ ਜਿਹੜਾ ਸਾਡਾ ਪੈਦਾ ਹੋ ਜੂਗਾ।
ਠੀਕ। ਹਾਂਜੀ ਹਾਂ। ਬਿਲਕੁਲ ਜੀ।
ਲਵੇਰਾ ਸਾਡੇ ਘਰੇ ਸੂੰਦਾ, ਬਜ਼ੁਰਗ ਪਾਉਂਦੇ ਹੁੰਦੇ ਸੀ ਗੁੜ, ਪਸ਼ੂਆਂ ਦੀ ਬਹੁਤ ਵਧੀਆ ਖੁਰਾਕ ਹੈ।
ਹਾਂ, ਪਹਿਲਾਂ ਪਾਉਂਦੇ। ਹਾਂਜੀ।
ਪਰ ਅੱਜ ਜਦੋਂ ਲਵੇਰਾ ਸੂੰਦਾ, ਅਸੀਂ ਬਾਜ਼ਾਰ ਦੇ ਵਿੱਚ ਜਿਹੜਾ ਗੁੜ ਲਿਆ ਕੇ ਪਾਉਂਦੇ ਹਾਂ, ਅਸੀਂ ਤਸੱਲੀ ਕਰ ਲੈਂਦੇ ਹਾਂ ਵੀ ਅਸੀਂ ਗੁੜ ਪਾਇਆ, ਪਰ ਉਹ ਕੈਮੀਕਲ, ਘਰ ਦਾ ਗੁੜ ਘਰ ਦਾ ਹੀ।
ਠੀਕ ਹੈ। ਗੁੜ ਪਾਇਆ, ਹਾਂਜੀ। ਕੈਮੀਕਲ ਦਾ। ਠੀਕ ਹੈ ਜੀ। ਤੇ ਹੁਣ ਨਾਲ ਆਪਾਂ ਗੱਲ ਕਰੀਏ, ਤੁਸੀਂ ਇੱਧਰ ਪਨੀਰੀ ਲਾਈ ਹੋਈ ਹੈ ਜੀ, ਨਾਲ ਸਬਜ਼ੀ ਤਿਆਰ ਕਰੀ ਜਾਂਦੇ ਵੱਲਾ।
ਹਾਂਜੀ।
ਇਹ ਕਦੋਂ ਤੋਂ ਸ਼ੁਰੂ ਕਰਿਆ ਜੀ ਕੰਮ?
ਇਹ ਵੈਸੇ ਤਾਂ ਮੈਨੂੰ ਹੋ ਗਏ ਜੀ 6-7 ਸਾਲ।
ਠੀਕ ਹੈ ਜੀ।
ਪਹਿਲਾਂ ਆਪਣਾ ਨਾ ਜਿਹੜਾ ਘਰ ਦਾ ਵਾਹਣ ਹੈਗਾ ਆਪਦਾ, ਉਹ ਪਿੱਛੇ ਹੈਗਾ, ਉੱਥੇ ਮੈਂ ਸਬਜ਼ੀਆਂ ਕਰਦਾ ਰਿਹਾ, ਗੰਨਾ ਵੀ ਉੱਥੇ ਹੁਣ ਵੀ ਲੱਗਿਆ ਹੋਇਆ, ਉੱਥੇ ਪਨੀਰੀ ਵੀ ਕਰਦੇ ਸੀਗੇ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ।
ਆਹ ਹੁਣ ਪਨੀਰੀ ਪਰਪਜ ਦੇ ਵਾਸਤੇ ਹੀ ਮੈਨੂੰ ਰੋਡ ਦੇ ਉੱਤੇ ਆ ਕੇ ਵਾਹਣ ਮੇਰਾ ਲੀਜ਼ ਤੇ ਲਿਆ ਹੋਇਆ।
ਠੀਕ ਹੈ ਜੀ।
ਇਹ ਬਲੇ ਵਾਲੀ ਦਾ ਰਕਬਾ ਹੈ, ਸਾਡੇ ਸਕੇ ਪਰਿਵਾਰ ਦੇ ਵਿੱਚੋਂ ਇਹ ਬੈ ਲਿਆ ਹੋਇਆ ਪਹਿਲਾਂ ਤੋਂ ਵਾਹਣ, ਇਹ ਠੇਕੇ ਤੇ ਹੁੰਦਾ ਸੀ ਵਾਹਣ।
ਹਾਂਜੀ ਹਾਂਜੀ। ਠੀਕ ਹੈ ਜੀ।
ਹੁਣ ਮੈਂ ਇਹ ਰੋਡ ਤੇ ਪਨੀਰੀਆਂ ਦੀ ਖਾਤਰ ਇਹ ਲੌਂਗ ਟਾਈਮ ਲੀਜ਼ ਤੇ ਵਾਹਣ ਲਿਆ, ਤੇ ਐਤਕੀ ਪਹਿਲੀ ਦਫਾ ਹੀ ਹੈ ਵੀ ਜਦੋਂ ਇੱਥੇ ਮੈਂ ਪਨੀਰੀਆਂ ਦਾ ਕੰਮ ਸ਼ੁਰੂ ਆ।
ਹਾਂਜੀ। ਠੀਕ ਹੈ ਜੀ।
ਹੁਣ ਗੰਢਿਆਂ ਦੀ ਪਨੀਰੀ ਹੈ, ਇਸ ਤੋਂ ਬਾਅਦ ਲਗਾਤਾਰ ਹਰ ਮੌਸਮ ਹਰ ਵੈਜੀਟੇਬਲ ਦੀ ਪਨੀਰੀ ਇੱਥੇ ਅਸੀਂ ਤਿਆਰ ਕਰਦੇ ਹਾਂ।
ਹਾਂਜੀ। ਇਹ ਕਦੋਂ ਸ਼ੁਰੂ ਹੋ ਜੂ ਜੀ ਪਨੀਰੀ ਪਟਾਈ?
ਪਿਆਜ਼ ਦੀ ਜੀ?
ਹਾਂਜੀ ਹਾਂਜੀ।
ਪਿਆਜ਼ ਦਾ ਦੇਖੋ ਜੀ, ਜਿਹੜਾ ਸਹੀ ਸਮਾਂ, ਚਾਹੇ ਉਹ ਕਿਸਮਾਂ ਆਪਣੀਆਂ PAU ਦੀਆਂ ਨੇ, ਯੂਨੀਵਰਸਿਟੀ ਲੁਧਿਆਣਾ ਦੀਆਂ, ਚਾਹੇ ਹਾਰਟੀਕਲਚਰ ਜਿਹੜੀਆਂ ਇਸ ਵੇਲੇ ਪ੍ਰਚਲਿਤ ਵੈਰਾਈਟੀਆਂ, ਸਹੀ ਉਹਨਾਂ ਦਾ ਢੁਕਵਾਂ ਸਮਾਂ ਜਿਹੜਾ ਹੈਗਾ ਉਹ 1 ਜਨਵਰੀ।
ਹਾਂਜੀ, ਠੀਕ ਹੈ ਜੀ, ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। 1 ਜਨਵਰੀ ਤੋਂ ਲਵਾਈ ਸ਼ੁਰੂ ਆ।
1 ਜਨਵਰੀ ਤੋਂ ਹੈ।
ਠੀਕ ਹੈ ਜੀ।
ਜੇ ਉਹਨੂੰ ਐਡਵਾਂਸ ਲਾਵਾਂਗੇ ਦਿੱਕਤ ਆਊਗੀ।
ਠੀਕ ਹੈ ਜੀ।
1 ਜਨਵਰੀ ਤੋਂ 10 ਫਰਵਰੀ ਤੱਕ ਵੀ ਅਸੀਂ ਸਹੀ ਇਹਦਾ ਸਮਾਂ ਚੱਲੂਗਾ। 10 ਫਰਵਰੀ ਤੋਂ ਬਾਅਦ ਝਾੜ ਘਟਣਾ ਸ਼ੁਰੂ ਕਰਦਾ, 10 ਫਰਵਰੀ ਤੱਕ ਬੀਜ ਕੇ ਪੂਰਾ ਝਾੜ ਲਾਇਆ ਸਕਦਾ।
ਠੀਕ ਹੈ ਜੀ।
ਹਾਂਜੀ
ਬਾਕੀ ਅਸੀਂ ਫੀਲਡ 'ਚ ਮੈਂ ਵੀ ਫਿਰਦਾ ਰਹਿੰਦਾ ਜੀ, ਮੈਂ ਜ਼ਿਆਦਾਤਰ ਦੇਖਿਆ ਮਾਨਸਾ ਹੋ ਗਿਆ, ਬਠਿੰਡਾ ਜ਼ਿਲ੍ਹਾ ਹੋ ਗਿਆ, ਆਪਣੇ ਇੱਧਰ ਪਨੀਰੀਆਂ ਗੋਭੀ ਵਗੈਰਾ ਦੀਆਂ ਬਹੁਤ ਘੱਟ ਤਿਆਰ ਕਰਦੇ ਆ, ਜ਼ਿਆਦਾ ਮਲੇਰਕੋਟਲੇ ਤੋਂ ਲੈ ਕੇ ਆਉਂਦੇ ਆ।
ਹਾਂਜੀ ਹਾਂਜੀ ਹਾਂਜੀ। ਜਿਹੜੀ ਗੋਭੀ ਦੀ ਪਨੀਰੀ ਦੀ ਗੱਲ ਆ, ਜਿਹੜੀ ਤਾਂ ਹੈਗੀ ਸਰਦੀਆਂ ਵਾਲੀ, ਉਹ ਤਾਂ ਬਹੁਤ ਥਾਵਾਂ ਤੇ ਪੈਦਾ ਕਰਦੇ ਨੇ।
ਹਾਂਜੀ, ਠੀਕ ਹੈ ਜੀ, ਬਿਲਕੁਲ ਜੀ।
ਖਾਸ ਕਰਕੇ ਜਿਹੜੀ ਇਹਨੂੰ ਅੱਸੂ ਦੇ ਵਿੱਚ ਇਹਨੂੰ ਗੋਭੀ ਆਉਂਦੀ ਆ ਨਾ, ਗਰਮੀ ਵਾਲੀ ਗੋਭੀ, ਇਹਦੀ ਪਨੀਰੀ ਆਪਣੇ ਏਰੀਏ ਦੇ ਵਿੱਚ ਨੇੜੇ ਨਹੀਂ ਸਕਦਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਖਾਸ ਕਰਕੇ ਇੱਥੇ ਜੇ ਕੋਈ ਕਿਸਾਨ ਲਾਉਣਾ ਚਾਹੁੰਦਾ, ਉਹਨੂੰ ਮਲੇਰਕੋਟਲੇ ਤੋਂ ਪਨੀਰੀ ਲੈ ਕੇ ਆਉਣੀ।
ਲੈ ਕੇ ਆਉਣੀ। ਠੀਕ ਹੈ ਜੀ।
ਤੇ ਅਸੀਂ ਪਿਛਲੇ ਸਾਲਾਂ 'ਚ ਕਰੀ ਸੀ, ਥੋੜ੍ਹੇ ਪੱਧਰ ਤੇ ਸੀ।
ਅੱਛਾ ਜੀ।
ਇਨ ਫਿਊਚਰ ਜਿਹੜਾ ਆਉਣ ਵਾਲਾ ਸਾਲ ਹੋਣਾ, ਆਪਾਂ ਕਹਿ ਲਓ ਵੀ 2026 ਦਾ ਮੂਹਰਲਾ, ਜੇ ਜਿਉਂਦੇ ਰਹੇ ਤਾਂ ਅਸੀਂ ਉਹ ਅੱਸੂ ਵਾਲੀ ਗੋਭੀ ਦੀ ਜਿਹੜੀ ਪਨੀਰੀ ਆ ਸਾਡੇ ਕੋਲੇ ਭਰਪੂਰ ਮਾਤਰਾ 'ਚ।
ਹਾਂਜੀ, ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਜੇ ਇਹ ਲੋਕੇਸ਼ਨ ਕਿੱਥੇ ਬੈਠੇ ਹਾਂ ਜੀ ਆਪਾਂ ਇਸ ਟਾਈਮ?
ਲੋਕੇਸ਼ਨ ਇਹ ਜੀ ਭੂੰਦੜ ਤੋਂ, ਬਾਲੇ ਵਾਲੀ ਤੋਂ ਭੂੰਦੜ, ਭੂੰਦੜ ਤੋਂ ਬਾਲੇ ਵਾਲੀ ਕਹਿ ਲਓ, ਬਾਲੇ ਵਾਲੀ ਦਾ ਰਕਬਾ ਇਹ, ਭੂੰਦੜ ਤੋਂ 3 ਕਿਲੋਮੀਟਰ ਹੈ, ਬਾਲੇ ਵਾਲੀ ਤੋਂ 1 ਕਿਲੋਮੀਟਰ ਹੈ।
ਹਾਂਜੀ, ਰੋਡ, ਹਾਂਜੀ, ਠੀਕ ਹੈ ਜੀ। ਹਾਂਜੀ,
ਸੜਕ ਦੇ ਛਿਪਦੇ ਪਾਸੇ, ਸੜਕ ਦੇ ਬਿਲਕੁਲ ਉੱਤੇ, ਇੱਧਰ ਬਾਲੇ ਵਾਲੀ side Petrol pump ਹੈ, ਇੱਧਰ ਚੜ੍ਹਦੇ ਵਾਲੀ ਸਾਈਡ ਸਾਹਮਣੇ ਸ਼ੈਲਰ ਹੈਗਾ ਜੀ।
ਨਾਲ ਇੱਧਰ petrol pump. ਹਾਂਜੀ, ਸਾਹਮਣੇ ਤੁਹਾਡੇ ਸ਼ੈਲਰ ਆ। ਹਾਂਜੀ, ਠੀਕ ਹੈ ਜੀ।
ਹਾਂਜੀ।
ਬਾਕੀ ਆਪਾਂ ਸਕਰੀਨ ਤੇ ਨੰਬਰ ਵੀ ਦੇ ਦਾਂਗੇ ਜੀ। ਬਹੁਤ ਸੂਝਵਾਨ ਕਿਸਾਨ ਆ ਜੀ, ਪਹਿਲਾਂ ਗੰਨੇ ਦਾ ਸੀਡ ਵੀ ਤਿਆਰ ਕਰਦੇ ਆ, ਹੁਣ ਨਾਲ ਇਹਨਾਂ ਨੇ ਪਨੀਰੀਆਂ ਦਾ ਕਰਿਆ ਗਾ। ਜੋ ਕਿਸਾਨ ਵੀਰ ਇਹਨਾਂ ਤੋਂ ਪਨੀਰੀ ਲੈਣਾ ਚਾਹੁੰਦੇ ਆ ਗੰਢਿਆਂ ਦੀ, ਤਾਂ ਆਪਾਂ ਸਕਰੀਨ ਤੇ ਨੰਬਰ ਦੇ ਦਾਂਗੇ, ਕੰਟੈਕਟ ਕਰਕੇ ਤੁਸੀਂ ਇੱਥੇ ਪਹੁੰਚ ਸਕਦੇ ਹੋ, ਵਾਜਬ ਰੇਟਾਂ ਤੇ ਪਨੀਰੀ ਦੇਣਗੇ। ਜੇ ਕਿਸੇ ਵੀਰ ਨੇ ਗੰਨਾ ਲਾਉਣਾ ਤਾਂ ਗੰਨਾ ਵੀ ਲਾ ਸਕਦਾ ਗਾ। ਸੋ ਸਾਰੇ ਕਿਸਾਨ ਵੀਰਾਂ ਦਾ ਧੰਨਵਾਦ ਜੀ। ਸਤਿ।